ਸੋ ਇਹ ਸਾਰੀ ਸਥਿਤੀ ਬਣੀ ਹੋਈ ਹੈ। ਇਹ ਸਾਰੀ ਦੇ ਵਿੱਚ ਗਿਆਰਾਂ ਦੇ ਕਰੀਬ ਸੂਬੇ ਹਾਈ ਅਲਰਟ ਤੇ ਨੇ ਤੇ ਜ਼ਿਆਦਾਤਰ ਥਾਵਾਂ ਤੇ ਅੱਜ ਵੀ ਬਲੈਕ ਆਊਟ ਹੋਏਗਾ। ਹੁਣ ਇੱਕ ਪਾਸੇ ਗੱਲ ਤੁਰੀ ਹੈ ਕਿ ਸਿੰਧੂ ਜਲ ਸਮਝੌਤੇ ਤੇ ਮੁੜ ਵਿਚਾਰ ਦੀ ਗੁੰਜਾਇਸ਼ ਨਹੀਂ, ਇਸ ਲਈ ਇਹਨੂੰ ਮੁੱਢੋਂ ਰੱਦ ਕੀਤਾ ਜਾਵੇ। ਭਾਰਤ ਨੇ ਉੱਨੀ ਸੌ ਸੱਠ ਦੇ ਵਿੱਚ ਕਹਿੰਦੇ pakistan ਨਾਲ ਕੀਤੀ ਗਈ ਸਿੰਧੂ ਜਲ ਸਮਝੌਤੇ ਤੇ ਪੂਰੀ ਤਰ੍ਹਾਂ ਪਿੱਛੇ ਹਟਣ ਦਾ ਫੈਸਲਾ ਕਰ ਲਿਆ। ਇੱਕ ਸਾਲ ਦੀ ਗੱਲ, ਪਰ ਜਦੋਂ ਕਿ ਪਾਣੀ ਮਾਹਿਰਾਂ ਦੀ ਗੱਲ ਕਹਿਣ ਦਾ ਇਹ ਹੈ ਕਿ ਜੇ ਪੂਰੀ ਤਰ੍ਹਾਂ ਇਸ ਨੂੰ ਰੋਕਣਾ ਹੈ ਤੇ ਉਸ ਤੋਂ ਬਾਅਦ ਚਾਹੇ ਆਪਾਂ ਡੈਮਾਂ ਦੀ ਸਮਰੱਥਾ ਵਧਾ ਲਈਏ ਤਾਂ ਤਾਂ ਵੀ ਪਾਣੀ ਤੇ ਰਿਲੀਜ਼ ਕਰਨਾ ਪੈਂਦਾ ਹੈ। ਮੁਨਾਫੇਖੋਰੀ ਤੇ ਉਤਰ ਆਏ, ਸੌਦੇਬਾਜ਼ੀ ਤੇ ਉਤਰ ਆਏ। ਜੀ ਹਾਂ, ਇੱਕ ਪਾਸੇ ਸਧਾਰਨ ਪਰਿਵਾਰਾਂ ਲਈ ਇਹ ਫਿਕਰ ਵਾਲੀ ਸਥਿਤੀ ਹੈ। ਹੁਣ ਟੈਕਸੀ ਅਦਾਰਿਆਂ ਦੇ ਰੂਪ 'ਚ ਜੇ ਕਿਸੇ ਨੇ ਏਅਰਪੋਰਟ ਜਾਣਾ ਹੈ, ਜੇ ਕਿਸੇ ਨੇ ਆਪਣੇ ਜਵਾਕ ਨੂੰ ਲੈ ਕੇ ਆਉਣਾ ਹੈ, ਕਿਸੇ ਨੇ ਸਮਾਨ ਢੋਆ ਢੁਆਈ ਕਰਨਾ, ਤਾਂ ਜੋ ਰੇਟ ਨੇ ਉਹ ਤੋਂ ਦਸ ਦਸ ਵੀਹ ਵੀਹ ਗੁਣਾ ਮੰਗੇ ਜਾ ਰਹੇ। ਬੀਬੀਐਮਬੀ ਦੇ ਚੇਅਰਮੈਨ ਨੇ ਅਦਾਲਤ ਦਾ ਰੁਖ ਕੀਤਾ, haryana ਦੇ ਇੱਕ ਪਿੰਡ ਵੀ ਅਦਾਲਤ ਪਹੁੰਚ ਗਿਆ, ਉਹ ਫਿਰ ਪਾਣੀ ਵਾਲੇ ਮਸਲੇ ਨੂੰ ਅਦਾਲਤ ਲੈ ਕੇ ਜਾ ਰਹੇ ਨੇ। ਇੱਧਰ ਸੁਪਰੀਮ court ਜਾਣ ਦੀਆਂ ਤਿਆਰੀਆਂ ਨੇ, ਉਹਦਾ ਰੁਖ ਕੀਤਾ ਜਾ ਰਿਹਾ ਕਿ ਉਸ ਪਾਸੇ ਨੂੰ ਜਾਣਾ ਪਵੇ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜੰਗ ਜਾਰੀ ਹੈ, ਅਮਨ ਦਾ ਸੁਨੇਹਾ, ਅਮਨ ਦੀ ਅਪੀਲ, ਇਹ ਸਭ ਦੇ ਦਰਮਿਆਨ ਜੰਗ ਜਾਰੀ ਹੈ। ਲੰਘੀ ਰਾਤ ਪੂਰੇ ਮੁਲਕ ਲਈ ਤਣਾਅ ਭਰੀ ਸੀ। ਲੰਘੀ ਰਾਤ ਸਰਹੱਦ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਸ ਤਰ੍ਹਾਂ ਬਲੈਕਆਊਟ ਹੋਇਆ, ਜਿਸ ਤਰ੍ਹਾਂ ਸਾਇਰਨ ਵੱਜੇ, ਜਿਸ ਤਰ੍ਹਾਂ ਨੂੰ ਸਰਹੱਦੀ ਖੇਤਰਾਂ 'ਚ ਲੋਕਾਂ ਨੂੰ ਬੰਕਰਾਂ 'ਚ ਜਾਣਾ ਪਿਆ, ਜਿਸ ਤਰ੍ਹਾਂ ਫੌਜ ਦੇ ਜਵਾਨਾਂ ਨੇ, ਫੌਜ ਦੀ ਹਾਈ ਟੈਕਨੋਲੋਜੀ ਨੇ ਗੁਆਂਢੀ ਮੁਲਕ ਵੱਲੋਂ ਦਾਗੇ ਗਏ ਰਾਕਟ, ਗੁਆਂਢੀ ਮੁਲਕ ਵੱਲੋਂ ਦਾਗੇ ਗਏ ਮਿਜ਼ਾਈਲ, ਗੁਆਂਢੀ ਮੁਲਕ ਵੱਲੋਂ ਦਾਗੇ ਗਏ ਡਰੋਨ, ਉਹਨਾਂ ਸਾਰਿਆਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕੀਤਾ। ਉਹਨਾਂ ਦੇ ਡਿਫੈਂਸ ਸਿਸਟਮ ਨੂੰ ਜਿਵੇਂ ਤਬਾਹ ਕੀਤਾ। ਬੇਸ਼ੱਕ ਦਰਜਨਾਂ ਥਾਵਾਂ ਤੇ ਪੰਜਾਬ ਦੇ ਖੇਤਰ 'ਚ ਹਮਲਿਆਂ ਦੀਆਂ ਕੋਸ਼ਿਸ਼ਾਂ ਹੋਈਆਂ, ਜਿਹਦੇ ਵਿੱਚੋਂ ਇੱਕ ਥਾਂ ਤੇ ਦਾ ਜੈਟ ਵੀ ਡਿੱਗ ਗਿਆ ਲਿਆ ਕੇ। ਪਠਾਨਕੋਟ 'ਚ ਫਾਈਟਰ ਜੈਟ, ਇਸੇ ਤਰ੍ਹਾਂ ਗੁਰਦਾਸਪੁਰ, ਜਲੰਧਰ 'ਚ ਪਾਕ pakistan ਦੇ ਡਰੋਨ ਤਬਾਹ, ਚੰਡੀਗੜ੍ਹ ਤੇ ਪੰਜਾਬ ਦੇ ਕਈ ਜ਼ਿਲ੍ਹੇ ਵੀ, ਕਈ ਥਾਂ ਵੀ ਨਿਸ਼ਾਨੇ ਤੇ ਸੀ। ਉਸ ਤੋਂ ਬਾਅਦ ਬਕਾਇਦਾ ਤੌਰ ਤੇ ਚੇਤਾਵਨੀਆਂ ਜਾਰੀ ਹੁੰਦੀਆਂ ਔਰ ਲਗਭਗ pakistan ਦੀ ਸਰਹੱਦ ਨਾਲ ਲੱਗਦੇ ਸੈਂਕੜਿਆਂ ਥਾਵਾਂ ਦੇ ਉੱਤੇ ਬਲੈਕ ਆਊਟ ਵਰਗੀ ਸਥਿਤੀ ਬਣੀ, ਬਲੈਕ ਆਊਟ ਕਰਨਾ ਪਿਆ ਔਰ ਲਗਭਗ ਐਲਾਨੀਆ ਹੋ ਗਿਆ ਕਿ ਨੌਂ ਵਜੇ ਤੋਂ ਲੈ ਕੇ ਰਾਤ ਦੇ ਸਵੇਰ ਦੇ ਚਾਰ ਪੰਜ ਵਜੇ ਤੱਕ ਜ਼ਿਆਦਾਤਰ ਥਾਵਾਂ ਤੇ ਹੁਣ ਬਲੈਕ ਆਊਟ ਹੋਏਗਾ। ਸਵੇਰ ਚੜ੍ਹੀ ਤੇ ਉਸ ਤੋਂ ਬਾਅਦ ਚੰਡੀਗੜ੍ਹ 'ਚ ਹਾਈ ਅਲਰਟ, ਪਠਾਨਕੋਟ ਖੇਤਰ, ਗੁਰਦਾਸਪੁਰ ਖੇਤਰ, ਅੰਮ੍ਰਿਤਸਰ 'ਚ ਹਾਈ ਅਲਰਟ, ਰਾਜਸਥਾਨ ਦੇ ਕਈ ਖੇਤਰਾਂ 'ਚ ਹਾਈ ਅਲਰਟ। ਜਦੋਂ ਕਿ ਲੰਘੀ ਰਾਤ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰੀ ਲਗਾਤਾਰ ਸਾਰੀ ਅਪਡੇਟ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇ ਰਹੇ ਸੀ ਤੇ ਦੂਸਰੇ ਪਾਸੇ ਰਾਸ਼ਟਰਪਤੀ ਨੂੰ ਵੀ ਸੂਚਿਤ ਕੀਤਾ ਜਾ ਰਿਹਾ ਸੀ। ਤੇ ਇਸ ਦੇ ਦੌਰਾਨ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਨੇ ਫੌਜ ਦੇ ਤਿੰਨੇ ਮੁਖੀਆਂ ਨਾਲ ਕੱਲ੍ਹ ਰਾਤ ਵੀ, ਦੇਰ ਰਾਤ ਵੀ ਬੈਠਕ ਕੀਤੀ। ਤਾਜ਼ਾ ਸਥਿਤੀ ਤੇ ਚੁਕੰਨੀ ਨਜ਼ਰ ਹੈ ਭਾਰਤ ਦੇ ਜਵਾਨਾਂ ਦੀ ਤੇ ਜਿਸ ਤਰ੍ਹਾਂ ਲਾਹੌਰ 'ਚ, ਰਾਵਲਪਿੰਡੀ 'ਚ, ਸਿਆਲਕੋਟ 'ਚ ਉਹਨਾਂ ਦੇ ਡਿਫੈਂਸ ਸਿਸਟਮ ਨੂੰ ਨਸ਼ਟ ਕੀਤਾ ਗਿਆ ਤੇ ਦੂਸਰੇ ਪਾਸੇ ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਹਾਈ ਟੈਕ ਟੈਕਨੋਲੋਜੀ ਦੇ ਸਹਾਰੇ ਟਾਰਗੇਟ ਫਿਕਸ ਕਰਕੇ ਛੱਡੀਆਂ ਮਿਜ਼ਾਈਲਾਂ, ਟਾਰਗੇਟ ਫਿਕਸ ਕਰਕੇ ਛੱਡੇ ਰਾਕੇਟ, ਟਾਰਗੇਟ ਫਿਕਸ ਕਰਕੇ ਛੱਡੇ ਡਰੋਨ, ਉਹਨਾਂ ਨੂੰ ਜਿਵੇਂ ਹਵਾ 'ਚ ਡਿਸਫਿਊਜ਼ ਕੀਤਾ ਗਿਆ, ਉਹਨਾਂ ਦੇ ਫਿਊਜ਼ ਕੱਢੇ ਗਏ ਜਾਂ ਉਹਨਾਂ ਦੀ ਪਾਵਰ ਮੁਕਾਈ ਗਈ ਜਾਂ ਉਹਨਾਂ ਨੂੰ ਖਾਰਜ ਕੀਤਾ ਗਿਆ, ਨਤੀਜਾ ਉਹ ਕਈ ਥਾਵਾਂ ਤੇ ਉੱਥੇ ਆ ਕੇ ਗਿਰੇ, ਪਰ ਉਹ ਉਵੇਂ ਧਮਾਕਾ ਨਹੀਂ ਕਰ ਸਕੇ। ਇਸ ਦੇ ਲਈ ਫੌਜ ਦੇ ਜਾਬਾਜ਼ਾਂ ਨੂੰ ਸਲਾਮ ਹੈ। ਪਰ ਇਹ ਸਭ ਦੇ ਦਰਮਿਆਨ ਜੰਗ ਅਜੇ ਜਾਰੀ ਹੈ। ਬੇਸ਼ੱਕ pakistan ਦੇ ਰੱਖਿਆ ਮੰਤਰੀ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਕਿਹਾ ਸੀ ਕਿ ਜੇ ਹੁਣ ਭਾਰਤ ਵਾਲੇ ਪਾਸਿਓਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਕੋਈ ਹਰਕਤ ਨਹੀਂ ਕਰਾਂਗੇ, ਪਰ ਹਕੀਕਤ 'ਚ ਅਜਿਹਾ ਨਹੀਂ ਹੋਇਆ। ਪੁੰਛ ਖੇਤਰ ਦੇ ਵਿੱਚ ਐਲਓਸੀ ਦੇ ਉੱਤੇ ਲਗਾਤਾਰ ਪਿਛਲੀਆਂ ਦੋ ਰਾਤਾਂ ਤੋਂ pakistan ਵੱਲੋਂ ਹਰਕਤ ਜਾਰੀ ਰਹੀ, ਕਦੇ ਗੋਲੀਬਾਰੀ ਹੁੰਦੀ ਹੈ, ਕਦੇ ਅਟੈਕ ਹੁੰਦੇ ਨੇ, ਹੈ ਨਾ। ਉਹਦੇ ਵਿੱਚ ਅਠਾਰਾਂ ਦੇ ਕਰੀਬ ਭਾਰਤੀ ਮਾਰੇ ਜਾਂਦੇ ਨੇ, ਜਿਨ੍ਹਾਂ 'ਚ ਗੁਰੂ ਘਰ ਦਾ ਹਮਲਾ ਵੀ ਹੈਗਾ ਹੈ, ਤੇ ਉਹਦੇ ਵਿੱਚ ਤਿੰਨ ਸਿੱਖ ਨਾਲ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਜਾਨ ਜਾਂਦੀ ਆ ਤੇ ਬਾਰਾਂ ਤੇਰਾਂ ਮੁਸਲਿਮ ਪਰਿਵਾਰਾਂ ਨਾਲ ਸੰਬੰਧਿਤ ਭਾਈਚਾਰੇ ਦੇ ਨੁਮਾਇੰਦੇ ਮਾਰੇ ਜਾਂਦੇ ਨੇ। ਇੱਕ ਫੌਜੀ ਜਵਾਨ ਜਿਹੜਾ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀ, ਉਹਦੀ ਜਾਨ ਜਾਂਦੀ ਆ। ਸੋ ਇਸ ਲਈ ਇਹ ਅਠਾਰਾਂ ਦੇ ਕਰੀਬ ਭਾਰਤੀਆਂ ਦੇ ਮਾਰੇ ਜਾਣ ਦੀ ਖਬਰ ਹੈ। ਮੈਂ ਉਚੇਚਾ ਇਸ ਲਈ ਜ਼ਿਕਰ ਕਰ ਰਿਹਾ ਕਿ ਜਿਹੜੇ ਇਹ ਕਹਿੰਦੇ ਨੇ ਕਿ ਉਦਣ ਉਹਨਾਂ ਨੇ ਧਰਮ ਪੁੱਛ ਕੇ, ਨਾਮ ਪੁੱਛ ਕੇ ਗੋਲੀਆਂ ਮਾਰੀਆਂ, ਤੇ ਹੁਣ ਵੀ ਇਹ ਸਭ ਧਰਮਾਂ ਦੇ ਲੋਕਾਂ ਦੀ ਜਾਨ ਜਾ ਰਹੀ ਆ ਜਿਹੜੀ ਉਧਰੋਂ ਹਮਲਾ ਹੋ ਰਿਹਾ, ਬਾਹਰ ਹੋ ਰਿਹਾ। ਸੋ ਇਹ ਸਾਰੀ ਸਥਿਤੀ ਦੇ ਵਿੱਚ ਗਿਆਰਾਂ ਦੇ ਕਰੀਬ ਪੰਜਾਬ, haryana, ਜੰਮੂ ਕਸ਼ਮੀਰ, ਚੰਡੀਗੜ੍ਹ ਸਣੇ ਗਿਆਰਾਂ ਦੇ ਕਰੀਬ ਸੂਬੇ ਹਾਈ ਅਲਰਟ ਤੇ ਨੇ, ਜਿਨ੍ਹਾਂ 'ਚ ਆ ਪੰਜਾਬ, ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ, ਇਹ ਤਾਂ ਉਹ ਨੇ ਜਿਹੜੇ pakistan ਦੀ ਸਰਹੱਦ ਨਾਲ ਜਿਨ੍ਹਾਂ ਦੀ ਹੱਦ ਲੱਗਦੀ ਆ। ਉਸ ਦੇ ਨਾਲ ਨਾਲ ਜਿਹੜਾ ਹੋਰ ਖੇਤਰ ਆਉਂਦਾ, ਜਿਸ ਤਰ੍ਹਾਂ ਆਪਾਂ ਗੱਲ ਕਰੇ ਕਿ ਹੁਣ ਇਹ ਹੈ ਕਿ ਵੀ ਪਹਿਲਾਂ ਸਰਹੱਦ ਤੇ ਨਹੀਂ ਵਾਰ ਹੋਣਾ, ਉੱਥੋਂ ਬੈਠ ਕੇ ਕਿਤੇ ਵੀ ਹਵਾਈ ਵਾਰ ਕਿਤੇ ਵੀ ਹੋ ਸਕਦਾ, ਤੇ ਗੋਲੀ ਜਿਸ ਤਰ੍ਹਾਂ ਬਾਰਡਰ ਤੇ ਵੀ ਚੱਲ ਰਹੀ ਆ ਤੇ ਐਲਓਸੀ ਤੇ ਵੀ ਚੱਲ ਰਹੀ ਆ, ਤੇ ਉਹ ਜਿਹੜੇ ਹਮਲੇ ਨੇ ਉਹ ਵੱਖਰੇ ਨੇ। ਉਹ ਤੋਂ ਬਿਨਾਂ ਜਿਹੜੇ ਹਵਾਈ ਵਾਰ ਹੋ ਰਹੇ ਨੇ, ਰਾਕਟ ਵਾਲੇ, ਮਿਜ਼ਾਈਲ ਵਾਲੇ ਜਾਂ ਜਿਹੜੇ ਉਹ ਭੇਜੇ ਡਰੋਨ ਭੇਜੇ ਜਾ ਰਹੇ ਨੇ ਉਹਨਾਂ ਰਾਹੀਂ, ਉਹ ਸਾਰੀ ਪ੍ਰਕਿਰਿਆ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਗਿਆਰਾਂ ਸੂਬਿਆਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ। ਔਰ ਲਗਭਗ haryana ਦੇ ਕਈ ਖੇਤਰਾਂ ਦੇ ਵਿੱਚ ਵੀ ਹੁਣ ਤੈਅ ਹੋ ਗਿਆ, ਅੰਬਾਲਾ ਦੇ ਨਾਲ ਲੱਗਦੇ ਖੇਤਰਾਂ 'ਚ, ਕਿ ਇੱਥੇ ਵੀ ਸਾਨੂੰ ਬਲੈਕਆਊਟ ਕਰਨਾ ਪਏਗਾ। ਜੀ ਹਾਂ, ਪੰਜਾਬ 'ਚ, haryana 'ਚ, ਜੰਮੂ ਕਸ਼ਮੀਰ 'ਚ, ਚੰਡੀਗੜ੍ਹ 'ਚ, ਹਿਮਾਚਲ ਪ੍ਰਦੇਸ਼ 'ਚ, ਦਿੱਲੀ, ਰਾਜਸਥਾਨ, ਯੂਪੀ ਦੇ ਕਈ ਖੇਤਰ, ਗੁਜਰਾਤ ਦੇ ਤੇ ਉੱਤਰਾਖੰਡ ਵਗੈਰਾ ਕੁਝ ਹੋਰ ਸੂਬਿਆਂ ਦੇ ਕਈ ਖੇਤਰਾਂ ਦੇ ਵਿੱਚ ਬਲੈਕਆਊਟ ਵਰਗੀ ਸਥਿਤੀ ਆ। ਸੋ ਇਹ ਬਹੁਤ ਅਹਿਮ ਪਹਿਲੂ ਹੈ। ਇਹ ਸਭ ਦੇ ਦਰਮਿਆਨ ਹੀ ਸਰਹੱਦੀ ਖੇਤਰਾਂ ਤੇ ਪਹਿਲਾਂ ਤੋਂ ਜਿਨ੍ਹਾਂ ਨੇ ਇਹ ਮਾਹੌਲ ਦੇਖਿਆ, ਜਿਨ੍ਹਾਂ ਨੇ ਦਿਨ ਔਖਾਈ ਕੱਟੀ ਹੈ, ਜਿਹੜੇ ਜਾਣਦੇ ਨੇ ਜੰਗ ਦੀ ਮਾਰ ਕਿੰਨੀ ਗਹਿਰੀ ਤੇ ਡੂੰਘੀ ਹੁੰਦੀ ਹੈ, ਸਟੂਡੀਓ 'ਚ ਬੈਠ ਕੇ ਕਹਿਣਾ ਕਿ ਮਲੀਆ ਮੇਟ ਕਰ ਦਿਓ, ਮਿਟਾ ਕੇ ਆ ਜਾਓ, ਮਿੱਟੀ 'ਚ ਮਿਲਾ ਦਿਓ, ਬਹੁਤ ਆਸਾਨ ਹੈ। ਜਾਵਾਜ਼ ਜਿਨ੍ਹਾਂ ਨੂੰ ਲੜਨੀ ਪੈਂਦੀ ਹੈ ਜੰਗ, ਜਾਂ ਤਾਂ ਉਹਨਾਂ ਨੂੰ ਸੈਲੂਟ ਹੈ, ਜਾਂ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਨੇ, ਜਿਨ੍ਹਾਂ ਦਾ ਡੰਗਰ, ਪਸ਼ੂ, ਘਰ ਬਾਰ, ਕਾਰੋਬਾਰ, ਕੰਮਕਾਰ, ਖੇਤੀਬਾੜੀ, ਫਸਲ, ਸਾਰਾ ਕੁਝ, ਤੇ ਜਿਹੜਾ ਮਿੱਟੀ ਦਾ ਮੋਹ ਹੈ, ਉਹ ਆਪਣਾ ਪਿੰਡ, ਆਪਣਾ ਗ੍ਰਾਂ ਛੱਡਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੇ ਲਈ ਕਈ ਵਾਰ ਟੈਂਪਰੇਰੀ ਤੌਰ ਤੇ ਪਿੱਛਾਂ ਵੀ ਆਉਣਾ ਪੈਂਦਾ ਜਾਂ ਕਈ ਵਾਰ ਫਿਰ ਬੰਕਰ ਤਿਆਰ ਕੀਤੇ ਨੇ, ਉਹਨਾਂ 'ਚ ਵੀ ਜਾਣਾ ਪੈਂਦਾ। ਬਿਲਕੁਲ ਬੰਕਰਾਂ 'ਚ ਤਬਦੀਲ ਕੀਤਾ ਜਾ ਰਿਹਾ। ਕਈ ਬਾਹਰ ਆ ਕੇ ਹੋਰਨਾਂ ਪਿੰਡਾਂ 'ਚ ਸ਼ਰਨ ਲੈ ਰਹੇ ਨੇ, ਕੈਂਪਾਂ ਤੱਕ ਬਾਰੇ ਸੋਚਿਆ ਜਾ ਰਿਹਾ। ਸੋ ਇਹ ਸਥਿਤੀ ਬਣ ਗਈ ਹੈ। ਪੀਜੀਆਈ ਦੇ ਵਿੱਚ ਮੈਡੀਕਲ ਟੀਮਾਂ ਨੂੰ ਅਪਡੇਟ ਕਰ ਦਿੱਤਾ ਗਿਆ ਹੈ ਨਾ, ਕਈ ਥਾਵਾਂ ਦੇ ਉੱਤੇ ਬਲੱਡ ਬੈਂਕਾਂ ਦੀ ਪ੍ਰਬੰਧ ਕੀਤੇ ਜਾ ਰਹੇ ਨੇ, ਦਵਾਈਆਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਬਕਾਇਦਾ ਤੌਰ ਤੇ ਮੈਡੀਕਲ ਟੀਮਾਂ ਦੀਆਂ ਪੰਜਾਬ 'ਚ ਵੀ, haryana 'ਚ ਵੀ, ਹਿਮਾਚਲ 'ਚ ਵੀ ਤੇ ਇਸੇ ਤਰ੍ਹਾਂ ਚੰਡੀਗੜ੍ਹ 'ਚ ਵੀ ਡਾਕਟਰਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਪੁਲਿਸ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਜਿਹੜੇ ਫੌਜੀ ਬਹੁਤ ਜਲਦੀ ਛੱਡ ਕੇ ਆ ਗਏ ਨੇ ਆਪਣੀਆਂ ਡਿਊਟੀਆਂ, ਜਿਨ੍ਹਾਂ ਦੀ ਅਜੇ ਉਮਰ ਪਈ ਹੈ ਜਾਂ ਜਵਾਨ ਉਮਰ 'ਚ ਨੇ, ਉਹਨਾਂ ਨੂੰ ਵੀ ਕਹਿੰਦੇ ਸੰਪਰਕ ਸਾਧਿਆ ਜਾ ਰਿਹਾ, ਜੇ ਲੋੜ ਪਵੇ ਤਾਂ ਉਹਨਾਂ ਨੂੰ ਵੀ ਬੁਲਾਇਆ ਜਾ ਸਕਦਾ। ਸੋ ਇਹ ਸਾਰੀ ਸਥਿਤੀ ਬਣੀ ਹੋਈ ਹੈ। ਇਹ ਸਾਰੀ ਦੇ ਵਿੱਚ ਗਿਆਰਾਂ ਦੇ ਕਰੀਬ ਸੂਬੇ ਹਾਈ ਅਲਰਟ ਤੇ ਨੇ ਤੇ ਜ਼ਿਆਦਾਤਰ ਥਾਵਾਂ ਤੇ ਅੱਜ ਵੀ ਬਲੈਕ ਆਊਟ ਹੋਏਗਾ, ਕਿਉਂਕਿ ਅਜੇ ਇਹ ਮਿਸ਼ਨ ਸੰਦੂਰ, ਮਿਸ਼ਨ ਆਪਰੇਸ਼ਨ ਜੇ ਜਾਰੀ ਹੈ ਤਾਂ ਉਧਰੋਂ ਵੀ ਹਰਕਤਾਂ ਜਾਰੀ ਨੇ, ਇਸ ਲਈ ਜੰਗ ਅਜੇ ਜਾਰੀ ਹੈ। ਬਿਲਕੁਲ ਜੀ, ਇਸ ਸਭ ਦੇ ਦਰਮਿਆਨ ਜਦੋਂ ਅੱਤਵਾਦੀਆਂ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਉਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਇਹ ਆਪਰੇਸ਼ਨ ਸੰਦੂਰ ਕੀਤਾ ਗਿਆ, ਜਿਸ ਤੋਂ ਬਾਅਦ pakistan ਵੱਲੋਂ ਵੀ ਲਗਾਤਾਰ ਹਰਕਤਾਂ ਜਾਰੀ ਨੇ ਤੇ ਇਧਰੋਂ ਵੀ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਉਸ ਸਭ ਦੇ ਦਰਮਿਆਨ ਹੀ, ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਹੀ ਸਿੰਧੂ ਜਲ ਸਮਝੌਤੇ ਨੂੰ ਰੱਦ ਕਰਨ ਦੀ ਗੱਲ ਆਈ, ਪਾਣੀਆਂ ਨੂੰ ਰੋਕਣ ਦੀ ਗੱਲ ਆਈ। ਕਈ ਮਾਹਿਰਾਂ ਨੇ, ਕਈ ਇਸ ਡੈਮ ਸਿਸਟਮ ਨੂੰ ਸਮਝਣ ਵਾਲਿਆਂ ਨੇ ਕਿਹਾ ਕਿ ਬਿਆਨੀਆ ਇੰਨਾ ਆਸਾਨ ਨਹੀਂ, ਇਸ ਨੂੰ ਹਕੀਕੀ ਰੂਪ ਦੇਣਾ ਇੰਨਾ ਆਸਾਨ ਨਹੀਂ, ਬਾਰਾਂ ਤੋਂ ਚੌਦਾਂ ਸਾਲ ਦਾ ਵਕਫਾ ਲੱਗ ਜਾਣਾ ਜੇ ਅਸੀਂ ਉਹ ਡੈਮ ਬਣਾ ਕੇ ਪਾਣੀਆਂ ਨੂੰ ਸੰਭਾਲਣ ਚਾਹੀਏ ਤੇ ਫਿਰ ਹੋਰ ਚੈਨਲਾਈਜ਼ ਕਰਕੇ ਉਹਨੂੰ ਕਿਤੇ ਹੋਰ ਨਹਿਰਾਂ ਰਾਹੀਂ ਬਾਹਰ ਰਿਲੀਜ਼ ਕਰਨ ਦੀ ਕੋਸ਼ਿਸ਼ ਚਾਹੀਏ, ਇਸ ਲਈ ਉਸਨੂੰ ਚੈਨਲਾਈਜ਼ ਕਰਨਾ ਪੈਣਾ। ਪਰ ਤੁਰੰਤ ਪ੍ਰਭਾਵ ਨਾਲ ਦੋ ਦਰਿਆਵਾਂ ਦਾ ਪਾਣੀ ਰੋਕਣ ਦੇ ਹੁਕਮ ਦਿੱਤੇ ਗਏ ਕਿ ਜੀ ਰੋਕ ਦਿਓ। ਕਿੰਨਾ ਰੁਕਿਆ, ਕਿੰਨਾ ਗਿਆ, ਪਰ ਕਿਹਾ ਗਿਆ ਕਿ ਅਗਲੇ ਮਤਲਬ ਚੌਵੀ ਘੰਟਿਆਂ 'ਚ ਪਾਣੀ ਰੁਕਣ ਜਾ ਰਿਹਾ ਤੇ ਅਗਲੇ ਚੰਦ ਦਿਨਾਂ ਦੇ ਵਿੱਚ, ਅਠਤਾਲੀ ਘੰਟਿਆਂ, ਬਹੱਤਰ ਘੰਟਿਆਂ ਬਾਅਦ pakistan ਦੇ ਵਿੱਚ ਪਾਣੀ ਲਈ ਹਾਹਾਕਾਰ ਮਚਣਾ। ਉਹਦਾ ਅਸਰ ਵੀ ਦੇਖਣ ਨੂੰ ਮਿਲਿਆ। ਆਪਣੇ ਵਾਲੇ ਪਾਸੇ ਸੰਕੇਤ ਵੀ ਦਿੱਤੇ ਗਏ ਕਿ ਜਿਵੇਂ ਚਨਾਬ ਦੇ ਉੱਤੇ ਜਿਹੜੇ ਡੈਮ ਨੇ ਉਹਨਾਂ ਦੇ ਹਵਾਲੇ ਨਾਲ ਕਿ ਬਈ ਜੇ ਪਾਣੀ ਉੱਧਰ ਨਹੀਂ ਜਾ ਰਿਹਾ ਤੇ ਇੱਧਰ ਵਧੂਗਾ ਥੋੜਾ, ਇਸ ਲਈ ਲੋਕ ਉਹ ਤੋਂ ਦੂਰ ਰਹਿਣ, ਪਰੇ ਰਹਿਣ। ਇਹ ਐਡਵਾਈਜ਼ਰੀ ਵੀ ਜਾਰੀ ਹੋਈ। ਹੁਣ ਇੱਕ ਪਾਸੇ ਗੱਲ ਤੁਰੀ ਹੈ ਕਿ ਸਿੰਧੂ ਜਲ ਸਮਝੌਤੇ ਤੇ ਮੁੜ ਵਿਚਾਰ ਦੀ ਗੁੰਜਾਇਸ਼ ਨਹੀਂ, ਇਸ ਲਈ ਇਹਨੂੰ ਮੁੱਢੋਂ ਰੱਦ ਕੀਤਾ ਜਾਵੇ। ਭਾਰਤ ਨੇ ਉੱਨੀ ਸੌ ਸੱਠ ਦੇ ਵਿੱਚ ਕਹਿੰਦੇ pakistan ਨਾਲ ਕੀਤੀ ਗਈ ਸਿੰਧੂ ਜਲ ਸਮਝੌਤੇ ਤੇ ਪੂਰੀ ਤਰ੍ਹਾਂ ਪਿੱਛੇ ਹਟਣ ਦਾ ਫੈਸਲਾ ਕਰ ਲਿਆ।
ਇਸ ਵਧਦੇ ਤਣਾਅ ਦੇ ਵਿਚਾਲੇ ਇਸ ਉੱਤੇ ਮੁੜ ਵਿਚਾਰ ਕਰਨ ਦੀ ਸੰਭਾਵਨਾ ਵੀ ਲਗਭਗ ਖਤਮ ਹੋ ਗਈ ਹੈ। ਕੇਂਦਰੀ ਜਲ ਸ਼ਕਤੀ ਮੰਤਰਾਲੇ ਤੇ ਸਿੰਧੂ ਜਲ ਸਮਝੌਤੇ ਨਾਲ ਜੁੜੇ ਦੋ ਅਧਿਕਾਰੀਆਂ ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਇਸ ਸਮਝੌਤੇ ਤੇ ਮੁੜ ਗੱਲਬਾਤ ਨਹੀਂ ਹੋਵੇਗੀ। ਇਸ ਦੇ ਸੰਕੇਤ ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਪ੍ਰੋਗਰਾਮ ਵਿੱਚ ਵੀ ਦਿੱਤੇ ਗਏ ਸਨ। ਉਹਨਾਂ ਨੇ ਕਿਹਾ ਸੀ ਕਿ ਭਾਰਤ ਹੁਣ ਆਪਣੇ ਪਾਣੀ ਆਪਣੇ ਲਈ ਵਰਤੇਗਾ। ਪੀਐਮ ਨੇ pakistan ਦਾ ਨਾਂ ਨਹੀਂ ਲਿਆ, ਪਰ ਇਹ ਸਪਸ਼ਟ ਸੀ ਕਿ ਉਹਨਾਂ ਦਾ ਵਿਚਾਰ ਸਿੰਧੂ ਜਲ ਸਮਝੌਤੇ ਵੱਲ ਹੀ ਸੀ। ਭਾਰਤ ਦੇ ਇੱਕ ਸਾਬਕਾ ਕਮਿਸ਼ਨਰ ਮੁਤਾਬਕ ਅਧਿਕਾਰਕ ਤੌਰ ਤੇ ਤਾਂ ਭਾਰਤ ਨੇ ਇਸ ਸਮਝੌਤੇ ਨੂੰ ਆਪਣੇ ਵੱਲੋਂ ਠੰਡੇ ਬਸਤੇ ਪਾ ਦਿੱਤਾ ਹੈ, ਪਰ ਸੱਚਾਈ ਇਹ ਹੈ ਕਿ ਭਾਰਤ ਵੱਲੋਂ ਇਹ ਸਮਝੌਤਾ ਹਮੇਸ਼ਾ ਲਈ ਖਤਮ ਹੋ ਚੁੱਕਾ ਹੈ। ਉਹ ਕਹਿੰਦੇ ਕਿ ਅਸਲ ਦੇ ਵਿੱਚ ਸਿੰਧੂ ਜਲ ਸਮਝੌਤੇ ਨੂੰ ਰੱਦ ਕਰ ਦਿੱਤਾ ਗਿਆ। ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਚਨਾਬ ਤੋਂ ਪਾਣੀ ਰਿਲੀਜ਼ ਹੋਇਆ। ਕੀ ਇਹ ਕਿਸੇ ਕੂਟਨੀਤੀ ਦਾ ਹਿੱਸਾ ਹੈ? ਜੀ ਹਾਂ, ਕਹਿੰਦੇ ਜੀ ਇਹ ਜੰਗੀ ਨੀਤੀ ਹੈ ਕੋਈ ਕਿ pakistan ਨੂੰ ਚਨਾਬ ਦਾ ਪਾਣੀ ਰਿਲੀਜ਼ ਕੀਤਾ ਗਿਆ, ਫਿਰ ਡੈਮ ਦੇ ਫਾਟਕ ਖੁੱਲੇ ਤੇ ਪਾਣੀ pakistan ਨੂੰ ਗਿਆ। ਕੀ ਇਹ ਮਜਬੂਰੀ ਸੀ ਇਸ ਸਮੇਂ ਪਾਣੀ ਛੱਡਣਾ? ਆਪਣੇ ਦੇਸ਼ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ ਜਾਨੀ ਮਾਲੀ, ਉਸ ਨੂੰ ਧਿਆਨ 'ਚ ਰੱਖ ਕੇ ਇਹ ਫੈਸਲਾ ਲੈਣਾ ਪਿਆ, ਜਾਂ ਇੱਕ ਤੈਅ ਰਣਨੀਤੀ ਸੀ ਕਿ ਪਹਿਲਾਂ ਪਾਣੀ ਇਕੱਠਾ ਕਰੋ ਫਿਰ ਇਕੱਠਾ ਛੱਡ ਦਿਆਂਗੇ, ਜਾਂ ਇਸ ਵਰਦੀ ਅੰਗ ਦੇ ਅੱਗ ਅੱਗ ਦੇ ਵਿੱਚ, ਇਸ ਜੰਗ ਨਾਲ ਲੱਗੀ ਅੱਗ ਦੇ ਵਿੱਚ ਇਹ ਪਾਣੀ ਕੁਝ ਠੰਡਕ ਦੇ ਛਿੱਟੇ ਵਰਤਾਏਗਾ? ਇਹ ਸਵਾਲ ਕਿਉਂ ਆਇਆ? ਇੱਕ ਪਾਸੇ ਮੈਂ ਕੇਂਦਰੀ ਹਵਾਲਿਆਂ ਨਾਲ ਆ ਰਹੀਆਂ ਖਬਰਾਂ ਦੇ ਆਧਾਰ ਤੇ ਗੱਲ ਕਰਾਂ, ਜਿਹਦੇ ਵਿੱਚ ਕਿਹਾ ਗਿਆ ਕਿ ਹੁਣ ਸਾਬਕਾ ਕਮਿਸ਼ਨਰ ਨੇ ਵੀ ਸਪਸ਼ਟ ਕੀਤਾ ਕਿ ਹੁਣ ਸਾਡੇ ਵਾਲੇ ਪਾਸਿਓਂ ਤਾਂ ਲਗਭਗ ਇਹ ਸਿੰਧੂ ਜਲ ਸਮਝੌਤਾ ਖਤਮ ਸਮਝਿਆ ਜਾਵੇ। ਇਸ ਦਾ ਅਧਿਕਾਰਤ ਐਲਾਨ ਐਲਾਨ ਕਹਿੰਦੇ ਕਿਸੇ ਵੀ ਸਮੇਂ ਹੋ ਸਕਦਾ। ਇੱਕ ਸਾਬਕਾ ਅਧਿਕਾਰੀ ਦਾ ਕਹਿਣਾ ਹੈ ਕਿ ਹੁਣ pakistan ਨੂੰ ਸੂਚਨਾ ਵੀ ਨਹੀਂ ਦਿੱਤੀ ਜਾਵੇਗੀ। ਭਾਰਤ ਦੀ ਤਿਆਰੀ ਪੂਰੀ ਹੈ। ਅੰਤਰਰਾਸ਼ਟਰੀ ਟ੍ਰਿਬਿਊਨਲ ਦਾ ਸਪਸ਼ਟ ਕਰਨ ਦਾ ਸਾਹਮਣਾ ਕਰਨ ਤੋਂ ਲੈ ਕੇ ਇਸ ਸੰਧੀ ਦੀ ਵਿਚੋਲਗੀ ਕਰਨ ਵਾਲੇ ਵਿਸ਼ਵ ਬੈਂਕ ਤੱਕ ਆਪਣੀ ਗੱਲ ਕਹਿ ਦਿੱਤੀ ਗਈ ਹੈ। ਕਹਿੰਦੇ ਇਸ ਦੌਰਾਨ ਜਲ ਸ਼ਕਤੀ ਮੰਤਰਾਲੇ ਦੇ ਇੱਕ ਅਧਿਕਾਰੀ ਮੁਤਾਬਕ ਭਾਰਤ ਨੇ ਦੋ ਹਜ਼ਾਰ ਸੋਲਾਂ ਵਿੱਚ ਬਣੀ ਟਾਸਕ ਫੋਰਸ ਦੇ ਸੁਝਾਅ ਮੁਤਾਬਕ ਆਪਣੇ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ ਨੇ। ਸਿੰਧੂ ਸਮਝੌਤੇ 'ਚ ਸ਼ਾਮਲ ਤਿੰਨ ਦਰਿਆਵਾਂ ਤੇ ਬਣੇ ਡੈਮਾਂ ਦੀ ਸਟੋਰੇਜ ਸਮਰੱਥਾ ਅਗਲੇ ਇੱਕ ਸਾਲ ਵਿੱਚ ਵੀਹ ਫੀਸਦੀ ਤੱਕ ਵਧਾ ਲਈ ਜਾਏਗੀ। ਅਗਲੇ ਇੱਕ ਸਾਲ 'ਚ ਅਸੀਂ ਵੀਹ ਫੀਸਦੀ ਵਧਾਵਾਂਗੇ।
ਸੋ ਇਹਦਾ ਮਤਲਬ ਅਜੇ ਸਾਨੂੰ ਇਸ ਪ੍ਰਕਿਰਿਆ ਜਾਣ ਲਈ ਇੱਕ ਸਾਲ ਦੀ ਗੱਲ, ਪਰ ਜਦੋਂ ਕਿ ਪਾਣੀ ਮਾਹਿਰਾਂ ਦੀ ਗੱਲ ਕਹਿਣ ਦਾ ਇਹ ਹੈ ਕਿ ਜੇ ਪੂਰੀ ਤਰ੍ਹਾਂ ਇਸ ਨੂੰ ਰੋਕਣਾ ਹੈ ਤੇ ਉਸ ਤੋਂ ਬਾਅਦ ਚਾਹੇ ਆਪਾਂ ਡੈਮਾਂ ਦੀ ਸਮਰੱਥਾ ਵਧਾ ਲਈਏ ਤਾਂ ਤਾਂ ਵੀ ਪਾਣੀ ਕਿਤੇ ਰਿਲੀਜ਼ ਕਰਨਾ ਪੈਂਦਾ, ਤੇ ਉਹਦੇ ਲਈ ਜੇ ਇਹਨੂੰ ਚੈਨਲਾਈਜ਼ ਕਰਨਾ ਹੈ ਤਾਂ ਬਾਰਾਂ ਤੋਂ ਚੌਦਾਂ ਸਾਲ ਲੱਗਣੇ ਆ। ਪਰ ਇੱਥੇ ਫਿਰ ਵੀ ਇੱਕ ਸਾਲ ਦੀ ਗੱਲ, ਇਹਦਾ ਮਤਲਬ ਅੱਜ ਦੀ ਤਰੀਕ ਦੇ ਵਿੱਚ ਅਜੇ ਪਾਣੀ ਰੋਕਣਾ ਸੰਭਵ ਨਹੀਂ ਹੈ, ਜਾਂ ਅਸੀਂ ਉਹਨਾਂ ਰੋਕਦੇ ਹਾਂ ਤੇ ਫਿਰ ਇਕੱਠਾ ਛੱਡਦੇ ਹਾਂ ਤਾਂ ਕਿ ਇਹ ਵੀ ਇੱਕ ਤਰੀਕਾ ਹਮਲੇ ਦਾ ਹੋਵੇ। ਤਾਂ ਹੀ ਸ਼ਾਇਦ pakistan ਕਹਿ ਰਹੇ ਸੀ ਕਿ ਇਹ ਤਾਂ ਬਾਹਰ ਹੈ ਜੀ, ਪਾਣੀ ਦੀ ਕਮੀ ਵੀ, ਤੇ ਜੇ ਪਾਣੀ ਆਵੇ ਤਾਂ ਤਬਾਹੀ ਮਚਾਵੇ। ਕੀ ਇਹ ਵੀ ਕੂਟਨੀਤੀ ਜੰਗੀ ਨੀਤੀ ਦਾ ਕੋਈ ਹਿੱਸਾ ਹੈ? ਇਸ ਸਭ ਦੇ ਦਰਮਿਆਨ ਚਨਾਬ ਦਾ ਪਾਣੀ ਖੋਲ੍ਹਿਆ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਉੱਪਰ ਮੀਂਹ ਇੰਨੇ ਪੈ ਗਏ ਪਹਾੜਾਂ 'ਚ ਕਿ ਜਿਹਦੇ ਕਾਰਨ ਪਾਣੀ ਦਾ ਬਹਾਅ ਬਹੁਤ ਤੇਜ਼ ਆਇਆ, ਲਬਾ ਲਬ ਆਇਆ ਤੇ ਡੈਮ ਨੱਕੋ ਨੱਕ ਭਰੇ, ਤੇ ਜੇਕਰ ਉਸ ਨੂੰ ਰਿਲੀਜ਼ ਨਾ ਕਰਦੇ, pakistan ਵਾਲੇ ਪਾਸੇ ਪਾਣੀ ਜਾਣੋਂ ਮਤਲਬ ਪਾਣੀ ਨਾ ਛੱਡਦੇ, ਤਾਂ ਉਹ ਆਪਣੇ ਵਾਲੇ ਪਾਸੇ ਵੀ ਤਬਾਹੀ ਮਚਾ ਸਕਦਾ ਸੀ। ਇਹ ਵੀ ਖਾਸਾ ਸੀ। ਪਰ ਦੂਸਰੇ ਪਾਸੇ ਕੁਝ ਧਿਰਾਂ ਇਸ ਪਹਿਲੂ ਤੇ ਵੀ ਵਿਚਾਰ ਕਰ ਰਹੀਆਂ ਨੇ ਕਿ ਜਿਹੜੇ ਦਰਿਆਵਾਂ ਦਾ ਬਹਾਵ ਹੈ ਕਿ ਉਸ ਬਹਾਵ ਨੂੰ ਰੋਕਿਆ ਜਾ ਸਕਦਾ ਇਸ ਜੰਗ ਵਾਲੀ ਸਥਿਤੀ ਦੇ ਵਿੱਚ ਵੀ। ਇਹਦੇ ਉੱਤੇ ਵੀ ਦੁਨੀਆ ਭਰ 'ਚ ਚਰਚਾ ਹੋਈ ਹੋ ਰਹੀ ਹੈ। ਪਰ ਬਿਲਕੁਲ ਜੀ, ਜਿਹੜੇ ਪਹਿਲੂ ਤੇ ਆਪਾਂ ਗੱਲ ਕਰ ਰਹੇ ਹਾਂ ਉਹ ਪਹਿਲੂ ਇਹੀ ਹੈ ਕਿ pakistan ਨੂੰ ਚਨਾਬ ਦਾ ਪਾਣੀ ਛੱਡਿਆ ਗਿਆ। ਚਲੋ ਜੀ, ਇਹ ਤੋਂ ਅੱਗੇ ਆਈਏ। ਜੰਗੀ ਸਾਇਰਨ ਵੱਜ ਰਹੇ ਨੇ, ਸਥਿਤੀ ਤਣਾਅ ਵਾਲੀ ਹੈ, ਪਰ ਇਸ ਜੰਗੀ ਮਾਹੌਲ ਦਾ ਕੋਈ ਫਾਇਦਾ ਵੀ ਲੈਣ ਨੂੰ ਫਿਰਦਾ। ਇੱਕ ਪਾਸੇ ਅਸੀਂ ਦੇਸ਼ ਭਗਤੀ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਆਪਣੇ ਮੁਲਕ ਨਾਲ, ਰਾਸ਼ਟਰਵਾਦ ਨਾਲ, ਆਪਣੀ ਤਿਰੰਗੇ ਨਾਲ, ਆਪਣੀ ਫੌਜ ਨਾਲ, ਆਪਣੇ ਦੇਸ਼ ਵਾਸੀਆਂ ਨਾਲ ਖੜਨ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਅੱਤਵਾਦ ਨੂੰ ਮਿਟਾਉਣ ਦੀ ਗੱਲ ਕਰਦੇ ਹਾਂ, ਤੇ ਸੋ ਕਾਲਡ ਸਾਡੇ ਰਾਸ਼ਟਰੀ ਮੀਡੀਆ ਨੇ ਜਿਵੇਂ ਬਿਆਨੀਆ ਕੀਤਾ, ਉਸ ਬਿਆਨੀਆ ਚੋਂ ਅਸੀਂ ਦੂਸਰੇ ਮੁਲਕ ਨੂੰ ਮਲੀਆ ਮੇਟ ਕਰਨ ਦੀ ਵੀ ਦਮ ਭਰਦੇ ਹਾਂ। ਪਰ ਇਹ ਸਭ ਦੇ ਦਰਮਿਆਨ ਇਹ ਜੰਗੀ ਮਾਰ ਕਿਉਂ ਪੈ ਰਹੀ ਹੈ ਕਿ ਸਾਡੇ ਹੀ ਲੋਕ ਕਾਲਾਬਜ਼ਾਰੀ ਤੇ ਉਤਰ ਆਏ ਨੇ, ਲੁੱਟ ਖੋਹ ਤੇ ਉਤਰ ਆਏ ਨੇ, ਮੁਨਾਫੇਖੋਰੀ ਤੇ ਉਤਰ ਆਏ ਨੇ, ਸੌਦੇਬਾਜ਼ੀ ਤੇ ਉਤਰ ਆਏ ਨੇ। ਜੀ ਹਾਂ, ਇੱਕ ਪਾਸੇ ਸਧਾਰਨ ਪਰਿਵਾਰਾਂ ਲਈ ਇਹ ਫਿਕਰ ਵਾਲੀ ਸਥਿਤੀ ਹੈ ਕਿ ਜੇਕਰ ਇਹ ਦਿਨ ਕੁਝ ਹੋਰ ਇਸੇ ਤਰ੍ਹਾਂ ਅੱਗੇ ਲੰਘੇ, ਰਾਤਾਂ ਦਿਨ ਇਸੇ ਤਰ੍ਹਾਂ ਹੋਰ ਲੰਘੇ, ਤਾਂ ਕਿਤੇ ਰੋਟੀ ਪਾਣੀ, ਦੁੱਧ, ਸਬਜ਼ੀ, ਆਟਾ, ਦਾਲ ਹੈ, ਚੀਨੀ, ਸ਼ੱਕਰ, ਗੁੜ ਹੈ ਨਾ, ਚਾਹ ਪੱਤੀ, ਇਹਨਾਂ ਚੀਜ਼ਾਂ ਦੇ ਲਾਲੇ ਨਾ ਪੈ ਜਾਣ। ਸੋ ਫਿਰ ਆਮ ਪਰਿਵਾਰ, ਗਰੀਬ ਪਰਿਵਾਰ, ਸਧਾਰਨ ਪਰਿਵਾਰ ਕੀ ਕਰੂਗਾ ਜਿਹਦੇ ਘਰੇ ਮਤਲਬ ਕਣਕ ਵਾਲੀ, ਆਟੇ ਵਾਲੀ ਢੋਲੀ ਤੀਹ ਕਿਲੋ ਦੀ ਆ ਤੇ ਉਹ ਪੰਦਰਾਂ ਕਿਲੋ, ਵੀਹ ਕਿਲੋ ਲੈ ਕੇ ਆਉਂਦਾ ਮਹੀਨੇ ਦਾ, ਉਹ ਵੱਧ ਤੋਂ ਵੱਧ ਜ਼ੋਰ ਲਾ ਕੇ ਤੀਹ ਕਿਲੋ ਪਾ ਲੂਗਾ ਭਾਈ ਉਹ 'ਚ। ਉਹਦੇ ਲਈ ਉਹ ਬਾਜ਼ਾਰ ਕੰਨੀ ਨੂੰ ਭੱਜ ਰਿਹਾ। ਜੇ ਦਾਲ ਉਹ ਮਹੀਨੇ ਦੀ ਅੱਧਾ ਕਿਲੋ ਪਾਈਆ ਲਿਆਉਂਦਾ ਤਾਂ ਭਾਈ ਉਦਣ ਜ਼ੋਰ ਮਾਰ ਕੇ ਕਿਲੋ ਲੈ ਲੂਗਾ। ਆਮ ਪਰਿਵਾਰਾਂ ਦੀ ਸਮਰੱਥਾ ਵੀ ਕਿੰਨੀ ਹੈ? ਤੇ ਪਰ ਛੋਟੇ ਪਰਿਵਾਰ, ਦਰਮਿਆਨੇ ਪਰਿਵਾਰ, ਥੋੜੇ ਠੀਕ ਦਰਮਿਆਨੇ ਪਰਿਵਾਰ, ਅਮੀਰ ਪਰਿਵਾਰ, ਬਹੁਤ ਅਮੀਰ ਪਰਿਵਾਰ, ਬਹੁਤ ਹੀ ਅਮੀਰ ਪਰਿਵਾਰ, ਜਾਂ ਤਾਂ ਜਮਾ ਗਰੀਬ ਬੇਪਰਵਾਹ ਹੋ ਕੇ ਰਹੂਗਾ ਇਸ ਜੰਗ 'ਚ, ਜਿਹਦੇ ਕੋਲ ਗਵਾਉਣ ਲਈ ਕੁਛ ਨਹੀਂ ਸਿਰਫ ਆਪਣੇ ਪਰਿਵਾਰਕ ਜੀਆਂ ਤੋਂ ਇਲਾਵਾ, ਜਾਂ ਬਹੁਤ ਅਮੀਰਾਂ ਨੂੰ ਲੱਗਦਾ ਹੋਊਗਾ ਕਿ ਪੈਸਾ ਸਾਨੂੰ ਸਾਰਾ ਕੁਝ ਬਚਾ ਲੂਗਾ, ਪਰ ਇਹ ਗੋਲੀਬਾਰੀ ਸਭ ਤੋਂ ਵੱਧ ਡਰਾਉਂਦੀ ਜ਼ਰੂਰ ਹੋਊਗੀ ਉਹਨਾਂ ਨੂੰ। ਉਹ ਸਭ ਦੇ ਦਰਮਿਆਨ ਵਾਲੇ ਜਿਹੜੇ ਲੋਕ ਨੇ, ਉਹ ਦੁਕਾਨਾਂ ਕੰਨੀ ਨੂੰ ਭੱਜ ਰਹੇ ਨੇ, ਉਹ ਬਾਜ਼ਾਰਾਂ ਕੰਨੀ ਨੂੰ ਭੱਜ ਰਹੇ ਨੇ, ਉਹ ਰਾਸ਼ਨ ਪੱਤਾ ਇਕੱਠਾ ਕਰ ਰਹੇ ਨੇ, ਉਹ ਸਮਾਨ ਇਕੱਤਰ ਕਰ ਰਹੇ ਨੇ, ਆਪਣੇ ਪਰਿਵਾਰਕ ਜੀਆਂ ਨੂੰ ਵੀ ਸਮੇਟ ਕੇ ਆਪਣੇ ਘਰਾਂ 'ਚ ਇਕੱਠਾ ਕਰ ਰਹੇ ਨੇ। ਇਹ ਸਭ ਦੇ ਦਰਮਿਆਨ ਦੇਸ਼ ਭਗਤੀ ਦੇ ਨਾਅਰੇ ਵੀ ਲਾਉਂਦੇ ਨੇ ਜਿਹੜੇ, ਸੋਸ਼ਲ ਮੀਡੀਆ ਤੇ ਪੋਸਟਾਂ ਵੀ ਪਾਉਂਦੇ ਨੇ ਜਿਹੜੇ, ਤੇ ਉਹੀ ਕਾਲਾਬਜ਼ਾਰੀ ਤੇ ਉਤਰੇ। ਜਨਾਬ, ਸੋ ਕਾਲਡ ਕਾਰਪੋਰੇਟ ਕੰਪਨੀਆਂ ਆ, ਕੈਬ ਕੰਪਨੀਆਂ, ਫਲਾਣਾ ਕੰਪਨੀਆਂ, ਅਚਾਨਕ ਅਜਿਹਾ ਕੀ ਵਾਪਰ ਗਿਆ, ਤਿੰਨ ਤਿੰਨ ਗੁਣਾ ਰੇਟ ਵੱਧ ਗਏ ਜੀ। ਜਦੋਂ ਪਹਿਲਗਾਮ ਦੇ ਵਿੱਚ ਉਹ ਘਟਨਾ ਵਾਪਰੀ, ਅੱਤਵਾਦੀਆਂ ਨੇ ਉਸ ਘਟਨਾ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਪਹਿਲਗਾਮ ਦੇ ਸਣੇ ਸਮੁੱਚੇ ਕਸ਼ਮੀਰ ਘਾਟੀ ਚੋਂ ਜਾਂ ਜੰਮੂ ਕਸ਼ਮੀਰ ਚੋਂ ਜਿਵੇਂ ਸੈਲਾਨੀਆਂ ਨੇ ਵਾਪਸ ਘਰਾਂ ਦਾ ਰੁਖ ਕੀਤਾ, ਤਾਂ ਸਥਾਨਕ ਲੋਕ ਉਹਨਾਂ ਲਈ ਰੋਟੀ ਪਾਣੀ, ਫਲ ਫਰੂਟ, ਰਾਹ ਲਈ ਕੋਈ ਪ੍ਰਬੰਧ ਕਰਕੇ, ਪੈਕ ਕਰਕੇ ਘਰਾਂ 'ਚ ਰੱਖਣ ਦਾ ਪ੍ਰਬੰਧ, ਜੇ ਕਿਸੇ ਕੋਲ ਪੈਸੇ ਘੱਟੇ ਦੀ ਲੋੜ ਪੈ ਗਈ, ਉਹ ਏਟੀਐਮ ਨਹੀਂ ਚੱਲ ਰਿਹਾ, ਕੁਛ ਨਹੀਂ ਚੱਲ ਰਿਹਾ, ਉਹਦਾ ਸਾਰਾ ਪ੍ਰਬੰਧ ਕਰ ਰਹੇ ਸੀ। ਤੇ ਦੂਸਰੇ ਪਾਸੇ ਜਹਾਜ਼ ਕੰਪਨੀਆਂ ਵੀਹ ਵੀਹ ਗੁਣਾ ਵੀ ਭਾੜਾ ਵਧਾਇਆ। ਮੋਦੀ ਜੀ ਦੇ ਕਹਿਣ ਦੇ ਬਾਵਜੂਦ, ਕੇਂਦਰ ਸਰਕਾਰ ਦੇ ਕਹਿਣ ਦੇ ਬਾਵਜੂਦ ਵੀ ਅੱਠ ਅੱਠ ਦਸ ਦਸ ਗੁਣਾ ਕਿਰਾਇਆ ਵਧਾਇਆ, ਲੁੱਟ ਮਚੀ। ਤੇ ਹੁਣ ਜਦੋਂ ਜੰਗ ਦੀ ਸ਼ੁਰੂਆਤ ਹੋਈ, ਜਦੋਂ ਅਜੇ ਆਹਮਣਾ ਸਾਹਮਣਾ ਸ਼ੁਰੂ ਹੋਇਆ, ਤਾਂ ਉਹੀ ਮੁਨਾਫਾਖੋਰੀ ਲੋਕ ਹੁਣ ਕੈਬ ਕੰਪਨੀਆਂ ਦੇ ਰੂਪ 'ਚ, ਹੁਣ ਟਰੈਵਲ ਕੰਪਨੀਆਂ ਦੇ ਰੂਪ 'ਚ, ਹੁਣ ਟੈਕਸੀ ਅਦਾਰਿਆਂ ਦੇ ਰੂਪ 'ਚ, ਜੇ ਕਿਸੇ ਨੇ ਏਅਰਪੋਰਟ ਜਾਣਾ ਹੈ, ਜੇ ਕਿਸੇ ਨੇ ਆਪਣੇ ਜਵਾਕ ਨੂੰ ਲੈ ਕੇ ਆਉਣਾ ਹੈ, ਕਿਸੇ ਨੇ ਸਮਾਨ ਢੋਆ ਢੁਆਈ ਕਰਨਾ, ਤਾਂ ਜੋ ਰੇਟ ਨੇ ਉਹ ਤੋਂ ਦਸ ਦਸ ਵੀਹ ਵੀਹ ਗੁਣਾ ਮੰਗੇ ਜਾ ਰਹੇ ਨੇ। ਆ ਸ਼ਹਿਰਾਂ 'ਚ ਕੈਬ ਕੰਪਨੀਆਂ ਤਾਂ ਬੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਨਵੀਆਂ ਸਿਸਟਮ ਹੈ ਜੀ, ਉਹਨਾਂ ਨੂੰ ਪੁੱਛੋ ਕਿਉਂ ਰੇਟ ਵਧੇ। ਇਹ ਸਭ ਦੇ ਦਰਮਿਆਨ ਸਟੋਰ ਕਰ ਰਹੇ ਨੇ ਵਪਾਰੀ। ਤਿੰਨ ਖੇਤੀ ਕਾਨੂੰਨ ਯਾਦ ਨੇ? ਉਹਨਾਂ 'ਚੋਂ ਇੱਕ ਕਾਨੂੰਨ ਸੀ ਕਿ ਤੁਸੀਂ ਜਿੰਨਾ ਚਾਹੋ ਸਟੋਰ ਕਰ ਸਕਦੇ ਹੋ। ਦੱਸਿਆ ਇਹ ਜਾ ਰਿਹਾ ਸੀਗਾ ਕਿ ਇਹ ਲੋਕਾਂ ਲਈ ਹੈ ਜੀ, ਕਿਸਾਨਾਂ ਲਈ ਹੈ ਜੀ। ਕਿਸਾਨ ਭਰਾਵਾ, ਤੂੜੀ ਸਾਂਭਣ ਲਈ ਕੁੱਪ ਬੰਨਣ ਨੂੰ ਥਾਂ ਨਹੀਂ ਹੁੰਦੀ ਕਈ ਵਾਰ। ਅਸੀਂ ਆਪਣੇ ਖੇਤਾਂ 'ਚ ਬੀਜੇ ਪਿਆਜ਼ ਉਹ ਸਾਨੂੰ ਮੰਡੀ 'ਚ ਜਾ ਕੇ ਵੇਚਣੇ ਪੈ ਜਾਂਦੇ ਨੇ ਕਿ ਘਰੇ ਰੱਖਣ ਦੀ ਥਾਂ ਨਹੀਂ, ਗਲ ਜਾਣਗੇ ਬਾਅਦ 'ਚੋਂ ਅਸੀਂ ਰੇਹੜਿਆਂ ਵਾਲਿਆਂ ਤੋਂ ਰੇਹੜੀਆਂ ਵਾਲਿਆਂ ਤੋਂ ਖਰੀਦ ਰਹੇ ਹੁੰਦੇ ਹਾਂ। ਤੇ ਪਰ ਕੌਣ ਸਾਂਭਦਾ? ਕੋਲਡ ਸਟੋਰਾਂ ਵਾਲੇ, ਹਾਈ ਕੋਲਡ ਸਟੋਰਾਂ ਵਾਲੇ, ਸੈਲੋਆਂ ਵਾਲੇ, ਉਹ ਸੈਲੋ ਸੁੱਲੋ ਜੇ ਖੁੱਲ ਗਏ ਅੰਬਾਨੀਆਂ ਅਡਾਨੀਆਂ ਦੇ। ਤੇ ਹੁਣ ਇਹ ਕਾਲਾ ਬਾਜ਼ਾਰੀ ਬਾਜ਼ਾਰ 'ਚ ਸ਼ੁਰੂ ਹੋ ਗਈ ਹੈ। ਜਿਹਦਾ ਛੋਟਾ ਦਾਅ ਪੈਂਦਾ, ਕੋਈ ਟੈਂਪੂ ਵਾਲਾ, ਉਹ ਆਪਣਾ ਰੇਟ ਵਧਾਈ ਫਿਰਦਾ, ਜਿਹਦੀ ਛੋਟੀ ਦੁਕਾਨ ਹੈ ਉਹ ਆਪਣਾ ਹਿਸਾਬ ਲਾਈ ਫਿਰਦਾ, ਬੜੇ ਮਾਲ ਵਾਲੇ ਤਾਂ ਬਾਈ ਬੜਾ ਕੰਮ ਹੈ ਫਿਰ। ਸੋ ਇਹਦਾ ਫਾਇਦਾ ਚੁੱਕਿਆ ਜਾ ਰਿਹਾ। ਮੈਂ ਤਾਂ ਹੀ ਕਿਹਾ ਕਿ ਜਿਹਦੇ ਘਰੇ ਤੀਹ ਕਿਲੋ ਵਾਲੀ ਪੀਪੀ ਢੋਲੀ ਹੈ ਨਾ ਆਟਾ ਪਾਉਣ ਲਈ, ਉਹ ਤਾਂ ਹਰ ਮਹੀਨੇ ਜੇ ਵੀਹ ਲਿਆਉਂਦਾ ਤੀਹ ਪਾ ਲੂਗਾ ਉਹ 'ਚ। ਪਰ ਜਨਾਬ ਤੁਹਾਡੇ ਕੋਲ ਜਿਹੜੇ ਟਨਾਂ ਦੇ ਹਿਸਾਬ ਨਾਲ ਸਟੋਰ ਪਏ ਨੇ, ਉਹਨਾਂ 'ਚ ਮਾਲ ਰੱਖ ਕੇ ਤੁਸੀਂ ਬਾਹਰ ਦਿਖਾ ਰਹੇ ਹੋ ਕਿ ਡਿਮਾਂਡ ਵੱਧ ਗਈ ਜੀ, ਮਾਲ ਨਹੀਂ ਆ, ਤਾਂ ਕਿ ਮਹਿੰਗਾ ਵੇਚ ਸਕੀਏ। ਇਹ ਕਰੋਨਾ ਕਾਲ 'ਚ ਵੀ ਫਾਇਦਾ ਚੁੱਕਿਆ ਗਿਆ, ਇਹ ਹੁਣ ਇਸ ਦੌਰ 'ਚ ਵੀ ਫਾਇਦਾ ਚੁੱਕਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਪਹਿਲੂ ਬਹੁਤ ਗੰਭੀਰ ਪਹਿਲੂ ਹੈ। ਚਲੋ, ਇਹ ਸਭ ਦੇ ਦਰਮਿਆਨ ਪਾਣੀਆਂ ਦਾ ਮਸਲਾ ਬਣਿਆ ਹੋਇਆ ਜੀ। ਮੁੱਖ ਮੰਤਰੀ ਸਾਹਿਬ ਨੇ ਅੱਜ ਕੈਬਨਿਟ ਦੀ ਬੈਠਕ ਵੀ ਕੀਤੀ ਹੈ, ਉਹਦੇ ਵਿੱਚ ਕਿਹਾ ਹੈ ਜੇ ਝੋਨਾ ਨਹੀਂ ਬੀਜੋਗੇ ਮੱਕੀ ਬੀਜੋ, ਉਹਦਾ ਗੈਪ ਖੱਪਾ ਅਸੀਂ ਪੂਰਾ ਕਰਕੇ ਦੇਵਾਂਗੇ, ਹੋਰ ਫਸਲਾਂ ਫਸਲਾਂ ਬੀਜੋਗੇ ਤਾਂ ਉਹਦਾ ਗੈਪ ਖੱਪਾ ਪੂਰਾ ਕਰਕੇ ਦੇਵਾਂਗੇ। ਵੈਸੇ ਪਹਿਲਾਂ ਮੁੱਗੀ ਚੱਕਣ ਦੀਆਂ ਵੀ ਗੱਲਾਂ ਬਹੁਤ ਹੋਈਆਂ ਸੀ, ਉਹ ਖੱਪਾ ਵੀ ਉਵੇਂ ਪੂਰਾ ਨਹੀਂ ਹੋਈ ਸੀ ਹੋਇਆ। ਹਾਂ, ਇਹ ਸਭ ਦੇ ਦਰਮਿਆਨ ਬੀਬੀਐਮਬੀ ਦੇ ਚੇਅਰਮੈਨ ਨੇ ਅਦਾਲਤ ਦਾ ਰੁਖ ਕੀਤਾ। haryana ਦੇ ਇੱਕ ਪਿੰਡ ਵੀ ਅਦਾਲਤ ਪਹੁੰਚ ਗਿਆ, ਉਹ ਫਿਰ ਪਾਣੀ ਵਾਲੇ ਮਸਲੇ ਨੂੰ ਅਦਾਲਤ ਲੈ ਕੇ ਜਾ ਰਹੇ ਨੇ। ਇੱਧਰ ਸੁਪਰੀਮ court ਜਾਣ ਦੀਆਂ ਤਿਆਰੀਆਂ ਨੇ, ਉਹਦਾ ਰੁਖ ਕੀਤਾ ਜਾ ਰਿਹਾ ਕਿ ਜੇਕਰ ਉਸ ਪਾਸੇ ਨੂੰ ਜਾਣਾ ਪਵੇ। ਸੋ ਇਹ ਸਾਰੀਆਂ ਸਥਿਤੀਆਂ ਤਣਾਅ ਵਾਲੀਆਂ ਬਣੀਆਂ ਹੋਈਆਂ ਨੇ। ਸੋ ਹੁਣ ਪਾਣੀ ਵਾਲਾ ਮਸਲਾ ਵੀ ਸਾਡਾ ਅਜੇ ਸੁਲਝ ਨਹੀਂ ਰਿਹਾ, ਹਰਿਆਣੇ ਨਾਲ ਵੀ ਉਹ ਮਸਲਾ ਚੱਲੇ, ਦੂਸਰੇ ਪਾਸੇ ਜੰਗ ਸਿਰ ਤੇ ਖੜੀ ਹੈ। ਤੇ ਵੀਹ ਤਰੀਕ ਤੱਕ ਇਹ ਦਿਨ ਕਿਵੇਂ ਲੰਘਣਗੇ, ਇਹ ਦੋਵਾਂ ਸੂਬਿਆਂ 'ਚ ਤਣਾਅ ਬਣਿਆ ਹੋਇਆ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਤੁਪਕਾ ਨਹੀਂ ਜਾਣ ਦਿਆਂਗੇ, ਵੈਸੇ ਚਾਰ ਹਜ਼ਾਰ ਕਿਊਸਕ ਜਾ ਰਿਹਾ ਤੇ ਦੋ ਸੌ ਕਿਊਸਕ ਹੋਰ ਵੀ ਚਲਾ ਗਿਆ ਸੀ, ਫਿਰ ਰੋਕਣ ਲਈ ਫੱਟਾ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਨੰਗਲ ਨੂੰ ਭੱਜਦੇ ਹੋ, ਤੁਸੀਂ ਬੀਬੀਐਮਬੀ ਦੇ ਚੇਅਰਮੈਨ ਨੂੰ ਚੰਡੀਗੜ੍ਹ ਸੱਦੋ ਨਾ, ਉਹਦੇ ਨਾਲ ਬੈਠਕ ਕਰੋ, ਉਹਨੂੰ ਬੁਲਾ ਕੇ ਪੁੱਛੋ, ਕੇਂਦਰ ਕੋਲ ਸ਼ਿਕਾਇਤ ਕਰੋ, ਚੁਰਾਨਵੇਂ ਛੱਡੋ ਇੱਕ ਸੌ ਸਤਾਰਾਂ ਐਮ ਐਲ ਏ ਨੂੰ ਲੈ ਕੇ ਜਾਓ ਪ੍ਰਧਾਨ ਮੰਤਰੀ ਕੋਲ, ਕਿਆ ਧੱਕਾ ਹੁੰਦਾ ਜੀ? ਆਪਣੇ ਤੇਰਾਂ ਦੇ ਤੇਰਾਂ ਪੰਜਾਬ ਦੇ ਐਮਪੀਆਂ ਨੂੰ ਸੱਦੋ ਕਿ ਆਪਾਂ ਮੀਟਿੰਗ ਕਰਨੀ ਹੈ, ਇਕੱਠੇ ਜਾਣਾ, ਸੱਤ ਰਾਜ ਸਭਾ ਮੈਂਬਰਾਂ ਨੂੰ ਛੱਡੋ, ਪੂਰੇ ਇਕੱਠਾ ਹੋ ਕੇ ਜਾਓ ਨਾ, ਸਰਕਾਰ ਹੋ ਤੁਸੀਂ, ਤੁਸੀਂ ਧਰਨੇ ਲਾਓਗੇ, ਤੁਸੀਂ ਵੈਸੇ ਧਰਨਾ ਲਾਉਣ ਦੀ ਤਾਂ ਮਨਜ਼ੂਰੀ ਲੈਣੀ ਪੈਂਦੀ ਹੈ ਸਭ ਤੋਂ, ਨੰਗਲ 'ਚ ਧਰਨਾ ਬਿਨਾਂ ਮਨਜ਼ੂਰੀ ਤੋਂ ਲੱਗ ਗਿਆ। ਚਲੋ ਰੱਬ ਖੈਰ ਕਰੇ ਜੀ। ਸੂਬਿਆਂ 'ਚ ਵੀ ਪਾਣੀਆਂ ਦਾ ਮਸਲਾ, ਮੁਲਕਾਂ 'ਚ ਵੀ ਪਾਣੀਆਂ ਦਾ ਮਸਲਾ ਤੇ ਅੱਤਵਾਦ ਦੇ ਪਹਿਲੂ ਦੇ ਉੱਤੇ ਲੜਾਈ ਜਿਹੜੀ ਆਮੋ ਸਾਹਮਣੇ ਆ ਖਲੋਤੀ ਹੈ। ਸੋ ਰੱਬ ਖੈਰ ਕਰੇ, ਚੁੱਲ੍ਹੇ ਮਗਦੇ ਰਹਿਣ ਜੀ, ਬਸਦੇ ਰਹਿਣ, ਇਹੀ ਅਰਜ਼ੋਈ। ਬਹੁਤ ਸ਼ੁਕਰੀਆ।